Varicose veins, poor circulation, bad circulation, ਕਿਉਂਕਿ ਸਾਰਾ ਦਿਨ ਸਟੈਂਡਿੰਗ ਦੇ ਵਿੱਚ ਰਹਿਣਾ, ਇੱਕ ਏਜ ਤੇ ਆ ਕੇ ਆਪਣੀਆਂ ਜੋ ਵੇਨਸ ਨੇ ਉਹਨਾਂ ਦੇ ਵਾਲ ਬਲੌਕ ਹੋ ਜਾਂਦੇ ਨੇ ਔਰ ਵੈਰੀਕੋਜ਼ ਵੇਨਸ ਬਣ ਜਾਂਦੀਆਂ ਨੇ। ਕਿਹੜੀਆਂ ਐਕਸਰਸਾਈਜ਼ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਸਪਾਈਨ ਲਾਈਨ ਚ ਆ ਜਾਂਗੇ, ਦੋਨੋਂ ਗੋਡੇ ਮੋੜ ਲੈਣੇ ਆ ਔਰ ਇਸ ਤਰ੍ਹਾਂ ਕਰਕੇ ਆਪਾਂ ਸਟੈਟਿਕ ਸਾਈਕਲ ਚਲਾਵਾਂਗੇ ਆਰਾਮ ਨਾਲ, ਸਲੋ ਸਲੋ, 20 ਸੈਕਿੰਡਸ ਲਈ ਘੱਟੋ ਘੱਟ, then relax. Second alternate method ਕੀ ਹੈ ਇਸ ਦੇ ਵਿੱਚ? Up down, up down, up down, up down. ਇਹ ਵੀ 20 ਸੈਕਿੰਡਸ ਲਈ ਘੱਟੋ ਘੱਟ, ਇਸ ਦੀਆਂ ਵੀ 5 ਰੈਪੀਟੀਸ਼ਨ, ਸਾਈਕਲਿੰਗ ਦੀਆਂ ਵੀ 5 repetition. Third exercise, single leg heel raise. For example, ਤੁਹਾਡੀ ਜੋ ਖੱਬੀ ਲੱਤ ਹੈ ਉਸ ਤੇ ਵੈਰੀਕੋਜ਼ ਵੇਨਸ ਹੋਗੀ, ਸੱਜੀ ਲੱਤ ਨੂੰ ਮੋੜ ਲੈਣਾ ਹੈ ਔਰ ਇਦਾਂ ਹੋਲਡ ਕਰਾਂਗੇ 10 ਸੈਕਿੰਡ ਲਈ, then relax, 10 second hold, then relax. ਇਸ ਦੀਆਂ ਵੀ 5 ਰੈਪੀਟੀਸ਼ਨ ਸਵੇਰੇ, ਦੁਪਹਿਰੇ, ਸ਼ਾਮ। ਲਾਸਟ ਦੇ ਵਿੱਚ ਸਕੁਐਟ ਕਰਾਂਗੇ ਆਪਾਂ ਵਿਦਆਊਟ ਸਪੋਰਟ। ਆਪਾਂ ਦੋਨੋਂ ਲੱਤਾਂ ਬਿਲਕੁਲ ਲੌਕ ਲਾ ਦੇਣੇ ਆ ਗੋਡਿਆਂ ਨੂੰ ਔਰ ਬਾਹਾਂ ਇਦਾਂ ਪਕੜ ਕੇ ਸਲੋ ਸਲੋ ਨੀਚੇ ਜਾਵਾਂਗੇ। ਕਾਫ ਮਸਲ ਤੇ ਸਟ੍ਰੈਚ ਪਏਗਾ, then relax, ਫਿਰ ਕਾਫ ਮਸਲ ਤੇ ਸਟ੍ਰੈਚ ਪਏਗਾ, then relax. ਇਦਾਂ।